ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਓ ਇੱਕ ਨਵੀਂ ਵੀਡੀਓ 'ਚ ਸਾਰਿਆਂ ਦਾ ਸਵਾਗਤ ਹੈ ਜੀ। ਰੱਬ ਮਿਹਰ ਕਰੇ ਸਾਰਿਆਂ ਤੇ ਜੀ। ਅੱਜ ਮੈਂ ਤੁਹਾਨੂੰ ਲੈ ਕੇ ਚੱਲਿਆ ਜੀ ਇੱਕ ਇਹੋ ਜਿਹੀ ਜਗ੍ਹਾ, ਇਹੋ ਜਿਹੀ ਥਾਂ, ਜਿੱਥੇ 1947 ਤੋਂ ਪਹਿਲਾਂ ਬੜੀਆਂ ਰੌਣਕਾਂ ਸੀ ਤੇ 1947 ਤੋਂ ਬਾਅਦ ਜਦੋਂ ਦੇਸ਼ ਦੋ ਹਿੱਸਿਆਂ 'ਚ ਵੰਡਿਆ ਗਿਆ, ਉਸ ਤੋਂ ਬਾਅਦ 'ਚ ਉੱਥੇ ਰੌਣਕਾਂ ਕਦੀ ਨਹੀਂ ਪਰਤੀਆਂ। ਸੁੰਨ ਮਸਾਨ ਪਸਰੀ ਆ ਉੱਥੇ। ਜਿਹੜਾ ਟਿਕਾਣਾ ਕਦੀ ਮੇਨ ਟਿਕਾਣਾ ਹੁੰਦਾ ਸੀ, ਅੱਜ ਉਹ ਇੱਕ ਸਬ ਰਹਿ ਗਿਆ, ਜਿੱਦਾਂ ਸਬ ਕੌਂਸ਼ੀਅਸ ਕੋਈ ਚੀਜ਼ ਹੁੰਦੀ ਆ, ਜਿਹੜੀ ਅਨਕੌਂਸ਼ੀਅਸ ਚੀਜ਼ ਕਹਿ ਸਕਦੇ ਆ, ਮਾਈਂਡ, ਅਨਕੌਂਸ਼ੀਅਸ ਮਾਈਂਡ, ਉੱਦਾਂ ਦੀ ਚੀਜ਼ ਬਣ ਕੇ ਰਹਿ ਗਿਆ ਵਾ। ਤੁਹਾਨੂੰ ਉਹ ਚੀਜ਼ ਮੈਂ ਵਿਖਾਉਣ ਲੱਗਾ ਵਾਂ ਤੇ ਜੁੜੇ ਰਹੋ ਚੈਨਲ ਤੇ, ਵੀਡੀਓ ਅੰਤ ਤੱਕ ਵੇਖਿਓ ਤੇ ਤੁਹਾਨੂੰ ਉਹਦੀ ਥੋੜ੍ਹੀ ਜਿਹੀ ਹਿਸਟੋਰੀਕਲ ਜਿਹੜੀ ਬੈਕਗਰਾਉਂਡ ਆ, ਉਹ ਵੀ ਦੱਸਣਾ ਵੀ ਇਹ ਕੀ ਚੀਜ਼ ਆ, ਤੇ ਅੱਗੇ ਤੁਹਾਨੂੰ ਵੀਡੀਓ 'ਚ ਪਤਾ ਲੱਗੇਗਾ। ਫਿਲਹਾਲ ਜੀ ਇਹ ਸੜਕ ਆ ਜੀ, ਇੱਕ ਬੰਨਿਓਂ ਸੜਕ ਨੂੰ ਪੁੱਟਤਾ ਗਿਆ ਵਾ, ਨਵੀਂ ਬਣ ਰਹੀ ਆ। ਤੇ ਇਹ ਬਿਲਕੁਲ ਆਪਾਂ ਭਾਰਤ ਪਾਕਿਸਤਾਨ ਦੇ ਕੰਢੇ ਕੰਢੇ ਜਾ ਰਹੇ ਆ। ਇਹ ਰਸਤਾ ਜੀ ਕਲਾਨੌਰ ਤੋਂ ਡੇਰਾ ਰੋਡ ਨੂੰ ਜਾ ਰਿਹਾ ਵਾ, ਡੇਰਾ ਬਾਬਾ ਨਾਨਕ ਨੂੰ। ਇੱਥੋਂ ਲਗਭਗ 8-10 ਕਿਲੋਮੀਟਰ ਤੇ ਜਿਹੜੇ ਪਿੰਡ ਆ, ਉਹ ਸਾਰੇ ਪਾਕਿਸਤਾਨ ਦੇ ਕੰਢੀ ਪਿੰਡ ਆ, ਪਾਕਿਸਤਾਨ ਦੇ ਨਾਲ ਜੁੜਦੇ ਆ। ਹੁਣ ਜਿਉਂ ਜਿਉਂ ਆਪਾਂ ਅੱਗੇ ਵਧਦੇ ਜਾਣਾ ਵਾ, ਇੱਧਰੋਂ ਜਿਹੜੇ ਪਾਕਿਸਤਾਨ ਦੇ ਕੰਢੀ ਪਿੰਡ ਆ, ਉਹ ਨਾਲ ਨਾਲ ਕੰਡਿਆਲੀ ਤਾਰ ਮਤਲਬ ਨਾਲ ਨਾਲ ਆਈ ਜਾਣੀ ਆ ਤੇ ਅਸੀਂ ਡੇਰਾ ਬਾਬਾ ਨਾਨਕ ਜਾ ਕੇ ਉਹਦੀ ਦੂਰੀ ਜਿਹੜੀ ਰਹਿ ਜਾਣੀ ਆ ਕੇਵਲ 1 ਕਿਲੋਮੀਟਰ। ਉੱਥੋਂ 5-6 ਕਿਲੋਮੀਟਰ ਸਾਰਾ ਆਪਣਾ ਗੁਰਦੁਆਰਾ ਸਾਹਿਬ ਆ, ਕਰਤਾਰਪੁਰ ਸਾਹਿਬ। ਇਹ ਉਹ ਜਗ੍ਹਾ ਵਾ ਜੀ। ਜਦੋਂ ਅਸੀਂ ਜਾਂਦੇ ਹਾਂ ਕਰਤਾਰਪੁਰ ਸਾਹਿਬ, ਸਾਨੂੰ ਬਹੁਤ ਸਾਰੀ ਸੰਗਤ ਜਿਹੜੀ ਹੈ ਲਾਹੌਰ ਤੋਂ, ਇਸਲਾਮਾਬਾਦ ਤੋਂ, ਰਾਵਲਪਿੰਡੀ ਤੋਂ ਆਈ ਹੁੰਦੀ ਆ, ਪੁੱਛਦੀ ਆ ਵੀ ਉਹ ਜਿਹੜੇ ਸਾਹਮਣੇ ਸਫੈਦੇ ਦਿਖਦੇ ਆ, ਕਿਉਂਕਿ ਸਾਡੇ ਜਿਹੜੇ ਡੇਰੇ ਵਾਲੇ ਸਫੈਦੇ ਆ ਨਾ, ਇਹ ਦਿਖਦੇ ਆ। ਆਹ ਜਿਹੜੇ ਉਹ ਬਾਰਡਰ ਵਾਲੇ ਸਫੈਦੇ ਆ ਦੂਰ, ਉਹ ਦਿਖਦੇ ਆ ਉੱਥੋਂ ਕਰਤਾਰਪੁਰ ਸਾਹਿਬ ਤੋਂ। ਵੀ ਇਹ ਸਫੈਦੇ ਉੱਥੇ ਕੀ ਆ? ਫਿਰ ਮੈਂ ਬੜੇ ਇਮਾਨਦਾਰੀ ਨਾਲ ਦੱਸਣਾ ਵੀ ਉਹ ਰੋਡ ਆ ਜਿਹੜੀ ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਤੇ ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ, ਫਤਿਹਗੜ੍ਹ ਚੂੜੀਆਂ ਨੂੰ ਜਾ ਕੇ ਜੋੜਦੀ ਆ, ਪ੍ਰੋਪਰ ਰੋਡ ਆ। ਫਿਰ ਉਹ ਖੁਸ਼ ਹੁੰਦੇ ਆ, ਉਹਨਾਂ ਨੂੰ ਫੀਲਿੰਗ ਆਉਂਦੀ ਆ। ਤੇ ਹੁਣ ਆਓ ਉੱਥੇ ਪਹੁੰਚ ਕੇ ਟਿਕਾਣੇ ਤੇ ਜਿੱਥੇ ਮੈਂ ਚੱਲਿਆ ਵਾਂ ਤੇ ਉਹਦੀ ਇਤਿਹਾਸਿਕ ਸਾਂਝ ਪਾਉਂਦੇ ਆ। ਇਹ ਆ ਗਿਆ ਜੀ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ, ਜਿਹਨੂੰ ਕੋਰੀਡੋਰ ਕਹਿੰਦੇ ਆ। ਇੱਧਰ ਆ, ਇੱਥੋਂ ਕਰਤਾਰਪੁਰ ਸਾਹਿਬ ਕੇਵਲ ਤੇ ਕੇਵਲ 5 ਕਿਲੋਮੀਟਰ ਆ। ਇੱਥੇ ਬੋਰਡ ਲਿਖਿਆ ਆ ਜਾਂਦੇ ਆ, ਕਰਤਾਰਪੁਰ ਸਾਹਿਬ ਕੋਰੀਡੋਰ। ਇੱਥੋਂ ਐਂਟਰ ਹੋ ਕੇ ਤੁਸੀਂ 1 ਕਿਲੋਮੀਟਰ ਦੇ ਲਗਭਗ ਜਾਣਾ ਵਾ ਤੇ ਉੱਥੇ ਤੁਹਾਡਾ ਆਪਣਾ ਕੋਰੀਡੋਰ ਆ, ਜਿੱਥੇ ਚੈਕਿੰਗ ਹੋਏਗੀ ਤੇ ਤੁਸੀਂ ਦਰਸ਼ਨ ਕਰ ਜਾ ਸਕਦੇ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਮਾਰਗ। ਆਪਾਂ ਥੋੜ੍ਹੀ ਜਿਹੀ ਅੱਗੇ ਜਾ ਕੇ ਆ ਇੱਕ ਚੌਂਕ ਆਉਣਾ ਵਾ, ਜਿਹੜਾ ਬਟਾਲੇ ਰਸਤਾ ਚੱਲ ਜਾਂਦਾ ਵਾ ਖੱਬੇ, ਤੇ ਸੱਜੇ ਜਾਓਗੇ ਤੇ ਡੇਰਾ ਬਾਬਾ ਨਾਨਕ ਦੇ ਅੰਦਰ ਚੱਲ ਜਾਓਗੇ। ਅਸੀਂ ਸਾਹਮਣੇ ਜਾਣਾ ਵਾ, ਸਾਹਮਣੇ ਅੰਮ੍ਰਿਤਸਰ ਸਾਹਿਬ ਨੂੰ ਰਾਹ ਜਾਂਦਾ ਵਾ, ਰਮਦਾਸ ਵੀ ਜਾਂਦਾ ਵਾ। ਤੇ ਅਸੀਂ ਬਸ 100 ਕੁ ਕਿਲੋਮੀਟਰ ਅੱਗੇ ਜਾ ਕੇ ਤੇ ਸਾਡਾ ਜਿਹੜਾ ਟਿਕਾਣਾ ਆ ਜਾਣਾ ਜਿੱਥੇ ਮੈਂ ਜਾਣਾ। ਚੌਂਕ ਆਹ ਹੁੰਦਾ ਜੀ ਜਿਹੜਾ ਡੇਰਾ ਬਾਬਾ ਨਾਨਕ ਦੇ ਅੰਦਰ, ਫਤਿਹਗੜ੍ਹ ਚੂੜੀਆਂ ਖੱਬੇ ਤੇ ਅੰਮ੍ਰਿਤਸਰ ਸਾਹਿਬ ਵੀ ਖੱਬੇ, ਤੇ ਅਸੀਂ ਜਾਣਾ ਸਿੱਧੇ। ਇਹ ਪਤਾ ਨਹੀਂ ਕਿਉਂ ਤੋੜਤਾ, ਇਹ ਨਵਾਂ ਬਣਿਆ ਜੀ। ਆਹ ਇੱਕ ਰੁੱਖਾਂ ਦੀ ਸੋਹਣੀ ਝੜੀ ਆਉਣੀ ਆ, ਇੱਥੋਂ ਹੀ ਜਾ ਕੇ ਤੇ ਰੋਕਣੀ ਆ, ਤੁਹਾਨੂੰ ਮੈਂ ਦੱਸਣਾ ਸਾਰੀ ਗੱਲ। ਅੰਮ੍ਰਿਤਸਰ 64, ਰਾਜਾ ਸਾਂਸੀ 54, ਜਿਹੜਾ ਸ਼੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਅੱਜ ਕੱਲ੍ਹ, ਇਹ ਪੁਰਾਣੇ ਬੋਰਡ ਆ। ਹੁਣ ਮੇਰਾ ਖਿਆਲ ਆ ਵੀ ਆਹ ਫਾਟਕ ਲੰਘਦਿਆਂ ਸਾਰ ਹੀ ਜਿਹੜਾ ਜ਼ਿਲ੍ਹਾ ਨਾ ਅੰਮ੍ਰਿਤਸਰ ਆ ਜਾਂਦਾ ਵਾ। ਗੁਰਦਾਸਪੁਰ ਜ਼ਿਲ੍ਹਾ ਜਿਹੜਾ ਇੱਥੋਂ ਤੱਕ ਹੀ ਰਹਿੰਦਾ ਵਾ, ਡੇਰਾ ਬਾਬਾ ਨਾਨਕ ਤੱਕ। ਤੇ ਜਿਹੜੀ ਰਮਦਾਸ ਵਾਲੀ ਸਾਈਡ ਪੈ ਜਾਂਦੀ ਆ, ਉਹ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਆ। ਆਹ ਫਾਟਕ ਆ ਗਿਆ, ਫਾਟਕ ਦੇ ਲਾਗੇ ਇੱਕ ਰਾਹ ਵਾ, ਇੱਥੇ ਮੈਂ ਰੁਕਣਾ, ਤੁਹਾਨੂੰ ਦੱਸਣਾ। ਇੱਥੇ ਇੱਕ ਬੋਰਡ ਵੀ ਲੱਗਾ ਵਾ। ਇਦਾਂ ਦੀ ਝੜੀ ਆ ਖੂਬਸੂਰਤ, ਸੋਹਣੀ। ਹੌਲੀ ਹੌਲੀ ਮੈਂ ਸਾਹਮਣੇ ਨਜ਼ਦੀਕ ਜਾ ਰਿਹਾ ਜੀ। ਇਹ ਆ ਗਿਆ ਜੀ ਡੇਰਾ ਬਾਬਾ ਨਾਨਕ ਦਾ railway ਸਟੇਸ਼ਨ। ਪੁਰਾਣੀਆਂ ਕੁਝ ਬਿਲਡਿੰਗਾਂ ਆਪਣੀ ਪੁਰਾਣੀ ਹੋਣ ਦਾ ਸੰਕੇਤ ਦਿੰਦੀਆਂ ਵਾ ਜੀ। ਇੱਧਰ ਬੋਰਡ ਲੱਗਾ ਵਾ, ਸਮੁੰਦਰ ਤਲ ਤੋਂ ਉਚਾਈ 240.79 ਮੀਟਰ ਆ ਜੀ। ਇਹਦੇ ਅੰਦਰ ਤੁਹਾਨੂੰ ਮੈਂ ਵਿਖਾਉਣ ਲੱਗਾ ਜੀ ਇੱਕ railway ਲਾਈਨ ਜਿਹੜੀ ਕਿ ਬੰਦ ਹੋ ਚੁੱਕੀ ਆ 1947 ਤੋਂ ਬਾਅਦ, ਨਹੀਂ ਤੇ ਇਹਦੀ ਯਾਤਰਾ ਅੱਗੇ ਵੀ ਜਾਂਦੀ ਹੁੰਦੀ ਸੀ। ਇਸ ਵੀਰਾਨ ਪਏ ਆਪਣੇ ਆਪ 'ਚ ਇਤਿਹਾਸਿਕ railway ਸਟੇਸ਼ਨ ਦੇ ਅੱਜ ਇੱਕ ਝਾਤ ਪਾਉਂਦੇ ਆ ਜੀ। ਮੈਂ ਸਟੇਸ਼ਨ ਲੰਘ ਆਇਆ ਵਾਂ, ਸਟੇਸ਼ਨ ਮਗਰ ਰਹਿ ਗਿਆ।
ਇਹਨੂੰ ਕਲੋਜ਼ ਵਿਖਾਉਣਾ ਬਾਅਦ 'ਚ। ਹੁਣ ਮੈਂ ਅਸਲੀ ਟਿਕਾਣੇ ਤੇ ਆਇਆ ਜੀ। ਆਹ ਪਟਰੀ ਵੇਖ ਲਓ, ਇਹ ਪਟਰੀ ਅੰਮ੍ਰਿਤਸਰ ਤੋਂ ਆ ਰਹੀ ਹੈ ਜੀ, ਅੰਮ੍ਰਿਤਸਰ ਸਾਹਿਬ ਤੋਂ ਆ ਰਹੀ ਆ। ਅੰਗਰੇਜ਼ਾਂ ਨੇ ਜਦੋਂ ਲਾਈਨਾਂ ਵਸਾਈਆਂ ਸੀ ਨਾ, ਉਹਨਾਂ ਨੇ ਅੰਮ੍ਰਿਤਸਰ ਸਾਹਿਬ ਤੋਂ ਪਟਰੀ ਸ਼ੁਰੂ ਕੀਤੀ ਸੀ ਤੇ ਉਹ ਜਾਂਦੀ ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ ਤੋਂ ਆ ਜਾਂਦੀ ਸੀ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਤੋਂ ਇਹ ਆ ਜਾਂਦੀ ਸੀ ਇੱਕ ਪਿੰਡ, ਕਸਬਾ, ਸ਼ਹਿਰ ਸੀ ਜੱਸੜ, ਜੱਸੜ ਜਾਂਦੀ ਸੀ ਤੇ ਜਿਹੜੀ ਸੰਗਤ ਕਰਤਾਰਪੁਰ ਸਾਹਿਬ ਜਾਂਦੀ ਸੀ, ਉਹ ਜੱਸੜ ਪਿੰਡ ਉਤਰ ਜਾਂਦੀ ਸੀ। ਤੇ ਜੱਸੜ ਤੋਂ ਕਰਤਾਰਪੁਰ ਸਾਹਿਬ ਲਾਗੇ ਆ, ਫਿਰ ਉਹ ਕਰਤਾਰਪੁਰ ਸਾਹਿਬ ਦਰਸ਼ਨ ਮੇਲੇ ਕਰਦੀ ਸੀ। ਤੇ ਫਿਰ ਇਹ ਜਿਹੜੀ ਲਾਈਨ ਆ, ਇਹ ਨਿਕਲ ਜਾਂਦੀ ਸੀ lahore ਨੂੰ। lahore ਜਾ ਕੇ ਤੇ ਇਹਦਾ ਜਿਹੜਾ ਸ਼ੱਕਰਗੜ੍ਹ lahore ਨੂੰ, ਦੋਵਾਂ ਥਾਵਾਂ ਨੂੰ ਇਹ ਜਿਹੜੀ ਲਾਈਨ ਆ ਚੱਲ ਜਾਂਦੀ ਸੀ। ਪਰ 1947 'ਚ ਐਸੇ ਫੱਟ ਲੱਗੇ ਆ ਜੀ, ਇਹ ਜਿਹੜੀ ਲਾਈਨ ਆ ਨਾ ਕਦੀ ਚੱਲੀ ਨਹੀਂ, ਰੁਕ ਗਿਆ ਕੰਮ ਰਾਹ 'ਚ ਹੀ। ਹੁਣ ਤੁਹਾਨੂੰ ਮੈਂ ਵਿਖਾਉਣ ਲੱਗਾ ਬੈਰੀਅਰ ਜਿਹੜਾ ਪੱਕਾ ਬੰਦ ਲੱਗਾ ਤੇ ਬਾਅਦ 'ਚ ਕਦੀ ਖੁੱਲ੍ਹਿਆ ਹੀ ਨਹੀਂ ਸੀਗਾ ਜੀ। ਇੱਕ ਭਾਈ ਸਾਹਿਬ ਮਿਲੇ ਆ ਤੇ ਉਹਨਾਂ ਮੈਨੂੰ ਦੱਸਿਆ ਵੀ ਆਹ ਪਟਰੀ ਪਟਰੀ ਤੁਰੇ ਰਹੋ, ਤੁਹਾਨੂੰ ਅੱਗੇ ਪੁਰਾਤਨ ਬੜਾ ਕੁਝ ਮਿਲਣਾ ਵਾ। ਮੈਂ ਚਲੋ ਵੇਖ ਲੈਂਦੇ ਹਾਂ। ਫਿਲਹਾਲ ਤੇ ਫੁੱਲ ਮਿਲਣ ਡੇ ਸੋਹਣੇ ਸੋਹਣੇ। ਉਹ ਦੂਰ ਮੈਨੂੰ ਦਿਖਣ ਡਿਆ ਵਾ, ਤੁਰਨਾ ਮੈਨੂੰ ਪੈਣਾ ਬਥੇਰਾ, ਪਰ ਮੈਂ ਜਾਊਂਗਾ। ਆਹ ਜਿਹੜਾ ਬੈਰੀਅਰ ਲੱਗਾ। ਚਲੋ ਗੱਲ ਕਰਨ ਡੇ ਹਾਂ ਵੰਡ ਦੀ। ਫਿਰ 1947 ਬੀਤ ਗਿਆ ਤੇ ਉਹ ਤੋਂ ਬਾਅਦ 'ਚ ਲੋਕਾਂ ਵਿਚਾਰਿਆਂ ਨੇ ਜਦੋਂ ਵਾਹੀ ਉੱਡੀ, ਉਦੋਂ ਕਿਹੜੇ ਫੋਨ ਸੀ, ਵਾਹੀ ਉੱਡੀ ਹੋਣੀ ਆ ਵੀ ਅੱਡ ਅੱਡ ਹੋਣੇ ਆ ਧਰਮਾਂ ਦੇ ਨਾਂ 'ਤੇ। ਤੇ ਉਹ ਜਿਹੜੇ ਉੱਧਰ ਸਿੱਖ ਸੀ ਜਾਂ ਹਿੰਦੂ ਸੀ, ਉਹਨਾਂ ਨੇ ਐਂ ਨੂੰ ਭੱਜਣਾ ਸ਼ੁਰੂ ਕਰਤਾ ਜਿੰਨਾ ਕੋਲ ਭੱਜਿਆ ਗਿਆ। ਤੇ ਜਿਨ੍ਹਾਂ ਦੇ ਬਹੁਤੇ ਟੱਬਰਾਂ ਦੇ ਪੈਰ ਪਸਾਰੇ ਸੀ ਜਾਂ ਬਹੁਤੇ ਧੰਦੇ ਸੀ, ਉਹਨਾਂ ਕੋਲ ਨਹੀਂ ਵੀ ਆਇਆ ਗਿਆ, ਤਾਂ ਹੀ ਉਹ ਅੱਜ ਕੱਲ੍ਹ ਉੱਥੇ ਰਹਿੰਦੇ ਆ। ਜਾਂ ਦੂਜੀ ਨੁੱਕਰੇ ਹੋਣਗੇ ਪਾਕਿਸਤਾਨ ਦੀ, ਜਿਹੜਾ 2-2, 3-3 ਹਜ਼ਾਰ ਕਿਲੋਮੀਟਰ ਇਹ ਬਾਰਡਰ ਤੋਂ ਪਰੇ ਹੋਣਗੇ, ਉਹ ਉੱਥੇ ਟਿਕ ਗਏ। ਜਾਂ ਆਪਣੀ ਜਗ੍ਹਾ ਛੱਡ ਕੇ ਤੇ ਹੋਰ 400-500 ਕਿਲੋਮੀਟਰ ਕਿਤੇ ਟਿਕ ਗਏ ਉੱਥੇ ਹੀ, ਪਾਕਿਸਤਾਨ ਦੇ ਵਿੱਚ ਹੀ। ਇੰਡੀਆ ਵੱਲ ਵੀ ਇੱਦਾਂ ਹੀ ਹੋਇਆ। ਤੇ ਲੋਕਾਂ ਨੂੰ ਨਾ, ਲੋਕੀ ਤਾਲੇ ਮਾਰ ਆਏ ਸੀ ਅਸਲ ਵਿੱਚ। ਲੋਕਾਂ ਨੂੰ ਇਹ ਵੀ ਜਦੋਂ 15-20 ਦਿਨਾਂ ਬਾਅਦ ਮਾਹੌਲ ਠੀਕ ਹੋਊਗਾ ਨਾ, ਤੇ ਅਸੀਂ ਜਿਹੜੇ ਆ ਬਾਅਦ 'ਚ ਉੱਥੇ, ਹਾਂ, ਆਪਣੇ ਘਰ ਵਾਪਸ ਆ ਜਾਂਗੇ। ਕਈ ਆਪਣੇ ਖਜ਼ਾਨੇ ਖਜ਼ੂਨੇ ਨੱਪ ਆਏ, ਥੋੜ੍ਹਾ ਬਹੁਤਾ ਮਾਲ ਨਾਲ ਲੈ ਆਏ, ਤੇ ਇੱਦਾਂ ਦਾ ਮਾਹੌਲ ਚੱਲ ਬਣਿਆ ਸੀ। ਤੇ ਪਰ ਇਹ ਨਹੀਂ ਕਿਸੇ ਨੂੰ ਪਤਾ ਵੀ 80-80 ਸਾਲ, 90-90 ਸਾਲ ਬੀਤ ਜਾਣੇ ਆ, ਹੋਰ ਵੀ ਅੱਗੇ 200-200 ਸਾਲ ਵੀ ਬੀਤ ਜਾਣਾ, 500 ਸਾਲ ਵੀ ਬੀਤ ਜਾਣਾ, ਪਰ ਘਰ ਵਾਪਸੀ ਨਹੀਂ ਗੀ ਹੋਣੀ। ਇਹ ਨਹੀਂ ਕਿਸੇ ਨੂੰ ਪਤਾ। ਇੱਦਾਂ ਦਾ ਮਾਹੌਲ ਬਣਿਆ ਸੀ ਉਦੋਂ। ਤੇ ਫਿਰ ਜਿਹੜਾ ਰਾਵੀ ਦੇ ਉੱਤੇ ਪੁਲ ਸੀ ਨਾ, ਜਿਹੜਾ ਜੱਸੜ ਤੇ ਡੇਰਾ ਬਾਬਾ ਨਾਨਕ ਨੂੰ ਜੋੜਦਾ ਸੀ, ਤੇ ਉਹ ਜਿਹੜਾ ਪੁਲ ਸੀ, 1971 ਦੀ ਲੜਾਈ ਲੱਗੀ ਸੀ, ਉਹਦੇ ਵਿੱਚ ਉਹਨੂੰ ਉਡਾ ਤਾ ਗਿਆ। ਬੰਬਾਰੀ ਹੋਈ ਆ ਉਹਦੇ ਉੱਤੇ ਤੇ ਉਹ ਪੁਲ ਉੱਡ ਗਿਆ।
ਇਹ ਪੁਲ ਦੀ ਦਾਸਤਾਨ ਵਾ। ਹੁਣ ਥੋੜ੍ਹਾ ਜਿਹਾ ਲਾਗੇ ਜਾ ਕੇ ਤੇ ਅੱਗੇ ਦੱਸਣਾ। ਆਹ ਵਿਚਾਰੇ ਉਡੀਕਣ ਡੇ ਹੋਣੇ ਕਿਸੇ ਨੂੰ ਵੀ ਕੋਈ ਤੇ ਇਹਨਾਂ ਗੱਡੀਆਂ ਤੇ ਆਵੇ। ਗੱਡੀ ਆਉਂਦੀ ਅੱਜ ਵੀ ਅੰਮ੍ਰਿਤਸਰ ਤੋਂ ਆਪਣੇ ਡੇਰਾ ਬਾਬਾ ਨਾਨਕ ਨੂੰ ਗੱਡੀ ਹੈਗੀ ਆ, ਪਰ ਉਹ ਹੁਣ ਡੇਰਾ ਬਾਬਾ ਨਾਨਕ ਹੀ ਰੁਕ ਜਾਂਦੀ ਆ, ਇਹ ਤੋਂ ਗਾਂਹ ਉਹ ਨਹੀਂ ਜਾਂਦੀ। ਆਹ ਲਓ ਜੀ, ਆਹ ਲਾਗੇ ਪੱਕੇ ਤੌਰ ਤੇ ਗੱਡੀਆਂ ਦੇ ਅੱਗੇ ਵੀ ਹੁਣ ਤੁਸੀਂ ਅੱਗੇ ਨਹੀਂ ਜਾਣਾ, ਅੱਗੇ ਦੇਸ਼ ਆ ਗਿਆ ਹੋਰ। ਹਾਂ ਜੀ। ਬੜੀ ਗੁੱਝੀ ਤੇ ਬੜੀ ਗੰਭੀਰ, ਦਿਲ ਨੂੰ ਜਿਹੜੀ ਆ ਟੱਚ ਕਰਨ ਵਾਲੀ ਦਾਸਤਾਨ ਹੈ ਜੀ ਸਾਡੇ ਦੇਸ਼ ਦਾ ਜਿਹੜਾ ਬੀਤ ਚੁੱਕਿਆ ਵਾ ਕੱਲ੍ਹ। ਬੜਿਆਂ ਲੋਕਾਂ ਦੀਆਂ ਜਾਨਾਂ ਗਈਆਂ ਵਾ, ਬੜਿਆਂ ਦਾ ਪੂਰਾ ਪੂਰਾ ਪਰਿਵਾਰ ਗਿਆ ਵਾ, ਬੜਿਆਂ ਦੇ ਅੱਧੇ ਜੀਅ ਚਲ ਗਏ, ਬੜਿਆਂ ਨੇ ਆਪਣੀ ਅੱਖੀਂ ਬੜਾ ਕੁਝ ਵੇਖਿਆ, ਬੜਿਆਂ ਉਹ ਆ ਜਿਨ੍ਹਾਂ ਨੇ ਅੱਖੀਂ ਵੇਖਿਆ ਸੀ ਤੇ ਉਹ ਆਪ ਵੀ ਨਹੀਂ ਰਹੇ। 5-7 ਦਿਨਾਂ ਬਾਅਦ ਉਹਨਾਂ ਦੀ ਵਾਰੀ ਵੀ ਆ ਗਈ, ਬੜਾ ਕੁਝ ਹੋਇਆ। ਇੱਧਰ ਨੂੰ ਨਾ ਹੋਰ ਪਿੰਡ ਜਿਹੜੇ ਰਾਹ ਚੱਲ ਜਾਂਦੇ ਆ। ਮੈਂ ਥੋੜ੍ਹਾ ਜਿਹਾ ਹੋਰ ਗਾਂਹ ਜਾ ਕੇ ਵੇਖਣਾ। ਆਹ ਨਿਸ਼ਾਨੀ ਵੇਖ ਲਓ, ਲਾਈਨ ਤੇ ਹੈਗੀ ਆ, ਪਰ ਕਰਮਾਂ 'ਚ ਨੁਕਸ ਪੈ ਗਿਆ। 47 ਤੋਂ ਬਾਅਦ ਇੱਥੇ ਗੱਡੀ ਨਹੀਂ ਕਦੀ ਤੇ ਦੌੜੀ। ਕਿੰਨਾ ਸੱਚੀ ਕਿੰਨਾ ਦੁੱਖ ਹੁੰਦਾ ਵਾ। ਆਹ ਕਿੱਦਾਂ ਮੇਲਾ ਲੱਗਾ, ਯਾਤਾਯਾਤ ਜਾਣ ਡਈ ਆ, ਦੌੜ ਭੱਜ ਲੱਗੀ ਆ। ਮੈਂ ਬਿਲਕੁਲ ਲਾਈਨ ਦੇ ਉੱਤੇ ਤੁਰਨ ਡਿਆ ਵਾਂ, ਪਰ ਲਾਈਨ ਹੈ ਨਹੀਂ। ਆਹ ਹੁਣ ਆਬਾਦ ਹੋ ਗਏ ਆ। ਕਈਆਂ ਦੀਆਂ ਬਰਬਾਦੀਆਂ ਤੇ ਕਈਆਂ ਦੀਆਂ ਆਬਾਦੀਆਂ ਰਹਿੰਦੀਆਂ, ਜਿਹੜੀਆਂ ਦਿਖਦੀਆਂ ਨਹੀਂ ਆ, ਦਿਖਦੀਆਂ ਟਾਈਮ ਆਉਣ ਤੇ ਆ।
ਆਹ ਵੇਖ ਲਓ, ਲੈਨ ਦਾ ਹੁਣ ਕੀ ਬਣ ਗਿਆ ਵਾ। ਇੱਧਰ ਜੰਗਲ ਹੀ ਜੰਗਲ ਆ। ਆਹ ਲੈਨ ਦਾ ਜਿਹੜਾ ਨਾ, ਇੱਧਰ ਗੋਭੀ ਬੀਜੀ ਜੀ। ਅੱਗੇ ਜਾਣਾ ਲਗਭਗ ਨਾਮੁਮਕਿਨ ਆ। ਆਹ ਬੁਰਜੀਆਂ ਬਾਰਜੀਆਂ ਜਿਹੜੀਆਂ ਇਹ ਪੁਰਾਣੀਆਂ ਹੋਣੀਆਂ। ਆਹ ਹੁਣ ਆਹ ਲੈਨ ਇਹ ਦੋਵੇਂ ਦਿਖਣ ਡੀਆਂ, ਆਹ ਵੀ ਦਿਖਣ ਡਈ ਆ, ਆਹ ਵੀ ਦਿਖਣ ਡਈ ਆ। ਪਰ ਅੱਗੇ ਜਿਹੜਾ ਰਸਤਾ ਵਾ ਉਹ ਮੈਨੂੰ ਜਾਪਦਾ ਨਹੀਂ ਹੈਗਾ। ਸ਼ਾਇਦ ਇੱਧਰ ਨੂੰ ਆ। ਇਹ ਕੋਈ ਪੁਲ ਪਲ ਜਿਹਾ ਜਾਪਦਾ ਮੈਨੂੰ ਤੇ। ਆਹ ਵੇਖੋ ਨਾ, ਉੱਚਾ ਵਾ। ਚਲੋ ਜੀ, ਇੰਨਾ ਹੀ ਸਮਾਪਤ ਆ, ਕਿਉਂਕਿ ਅੱਗੇ ਰਸਤਾ ਨਹੀਂ ਗਾ ਦਿਖਦਾ। ਇੱਕ ਬੇਨਤੀ ਆ, ਜਦੋਂ ਵੀ ਐਂ ਨੂੰ ਆਓ, ਇਕੱਲੇ ਨਾ ਆਓ। ਉਹ ਪੁਲਿਸ ਵਾਲੇ ਆ ਉੱਥੇ railway ਸਟੇਸ਼ਨ ਤੇ, ਉਹਨਾਂ ਦੀ ਜਾਣਕਾਰੀ ਜੇ ਦੱਸ ਕੇ ਆਓ। ਮੈਂ ਉਹਨਾਂ ਕੋਲ ਹੋ ਕੇ ਆਇਆ ਵੀ ਮੈਂ ਅੱਗੇ ਜਾ ਰਿਹਾ, ਤੇ ਤੁਸੀਂ ਜੇ ਸੜਕ ਬਾਹਰਲੇ ਪਾਸਿਓਂ ਵੀ ਹੈਗਾ ਰਸਤਾ, ਅਜੇ ਵੀ ਲੈਨ ਹੈਗੀ ਜੀ। ਜੇ ਤੁਸੀਂ ਉੱਧਰੋਂ ਆ ਗਏ ਤੇ ਫੇਰ, ਕਿਉਂਕਿ ਇੱਧਰੋਂ ਉਜਾੜਾ ਬੜਾ ਵਾ। ਇਹ ਅਭਾਗੀ ਰੇਲ ਲਾਈਨ ਆ ਜੀ, ਮੈਂ ਇਹਨੂੰ ਇਹੋ ਕਹੂੰਗਾ, ਅੱਗੇ ਰਸਤਾ ਨਹੀਂ ਹੈਗਾ। ਇੰਨੀ ਦਾਸਤਾਨ ਸੀ ਜੀ ਆਪਣੇ ਉਜੜੇ ਚਮਨ ਦੀ, ਆਪਣੇ ਉਜੜੇ ਦੇਸ਼ ਦੀ। ਅੱਜ ਕਿੰਨੇ ਸਾਲ ਹੋ ਗਏ ਆਜ਼ਾਦੀ ਨੂੰ? ਆਹ ਗੱਡੀ ਕਦੀ ਇੱਥੋਂ ਗੱਡੀ ਜਾਂਦੀ ਸੀ, ਲੰਘਦੀ ਸੀ। ਜੇ ਅੱਜ ਤੋਂ 200 ਸਾਲ, 150 ਸਾਲ ਪਹਿਲਾਂ ਗੱਲ ਕਰਾਂ ਜਾਂ 1945 'ਚ, 44 'ਚ, 40 'ਚ ਗੱਲ ਕਰਾਂ, ਤੇ ਉਦੋਂ ਤੱਕ ਕਿਸੇ ਨੂੰ ਨਹੀਂ ਪਤਾ ਵੀ ਆਹ ਲਾਈਨ ਤੋਂ ਕਦੀ ਗੱਡੀ ਨਹੀਂ ਲੰਘਣੀ, ਆਹ ਪੁਲ ਟੁੱਟ ਜਾਣੇ ਆ, ਇੱਦਾਂ ਰੋਕਾਂ ਲੱਗ ਜਾਣੀਆਂ, ਜਿੱਦਾਂ ਹੋਣ ਲੱਗੀਆਂ ਵਾ। ਆਹ ਉਹਦੀ ਲਾਈਨ ਦੇ ਸਪੋਰਟਰ ਆ, ਜਿਹੜੀ ਲਾਈਨ ਦੇ ਵਿੱਚ ਸਪੋਰਟ ਕਰਦੇ ਆ, ਤੇ ਇਹ ਵਿਚਾਰੇ ਸਪੋਰਟਾਂ ਨੂੰ ਇਹ ਨਹੀਂ ਪਤਾ ਵੀ ਜਿਹਦੀ ਮੈਂ ਸਪੋਰਟ ਕਰਨ ਡਿਆ ਉਹਨੇ ਨਹੀਂ ਰਹਿਣਾ। ਇਹ ਹਾਲ ਹੈ ਜੀ ਸਾਡਾ ਸਾਰੇ ਬੰਦਿਆਂ ਦਾ ਹੀ। ਅਸੀਂ ਇੱਕ ਬੰਦੇ ਦਾ ਸੰਸਕਾਰ ਕਰਨ ਜਾਂਦੇ ਹਾਂ, ਜਿੰਨੇ ਜਾਣ ਡੇ ਹੁੰਦੇ ਆ, ਸਾਰਿਆਂ ਦੀ ਵਾਰੀਆਂ ਜਿਹੜੀਆਂ ਵਾ ਲੱਗੀਆਂ ਵਾ, ਡਿਊਟੀਆਂ ਲੱਗੀਆਂ ਵਾ ਵੀ ਕਿੰਨਾ ਚਿਰ ਤੁਸੀਂ ਡਿਊਟੀ ਦੇਣੀ ਹੈ, ਸੇਵਾ ਕਰਨੀ ਹੈ ਤੇ ਕਦੋਂ ਤੁਹਾਡਾ ਇੱਥੇ ਦੁਨੀਆ ਤੋਂ ਜਾਣ ਦਾ ਰੁਖਸਤ ਹੋਣਾ ਵਾ, ਉਹ ਟਾਈਮ ਨਿਸ਼ਚਿਤ ਆ। ਪਰ ਅਸੀਂ ਆਪਣੇ ਆਪ ਨੂੰ ਬੜਾ ਸੇਫ ਗਿਣਦੇ ਹਾਂ ਵੀ ਅਸੀਂ ਫਲਾਣੀ ਬਿਮਾਰੀ ਤੋਂ ਬਚੇ ਹਾਂ, ਅਸੀਂ ਢੀਂਗਰੀ ਤੋਂ ਬਚੇ ਹਾਂ, ਪਰ ਸਾਹਵਾਂ ਨੇ ਨਹੀਂ ਕੋਈ ਬਿਮਾਰੀ ਵੇਖਣੀ। ਜਦੋਂ ਮੁੱਕ ਗਏ, ਮੁੱਕ ਗਏ।
ਇਹ ਹੈ ਜੀ ਇਹਦਾ ਇੱਕ ਪੰਛੀ ਝਾਤ, ਜਿਹੜੀ ਕਿ ਮੈਂ ਆਪਣੇ ਭਾਸ਼ਾ ਵਿਭਾਗ ਦੇ ਅਫਸਰ ਆ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ, ਡਾਕਟਰ ਕਲਸੀ ਸਾਹਿਬ, ਉਹਨਾਂ ਨੇ ਲਿਖਿਆ ਸੀ ਤੇ ਮੈਂ ਪੜ੍ਹਿਆ ਸੀ। ਇਹ ਸਾਰੀ ਦਾਸਤਾਨ ਉਹਨਾਂ ਨੇ ਲਿਖੀ ਸੀ ਤੇ ਮੈਂ ਪੜ੍ਹੀ ਸੀ। ਹੋਰ ਵੀ ਉਹਨਾਂ ਨੇ ਇਸ ਏਰੀਏ ਦੇ ਲਿਖੇ ਇਤਿਹਾਸ। ਇੱਥੋਂ ਜਾਈਦਾ ਵਾ ਰਮਦਾਸ ਨੂੰ ਤੇ ਇੱਕ ਪਿੰਡ ਆਉਂਦਾ ਰਤੜ ਛੱਤਰ, ਉਹ ਵੀ ਮੁਗਲਾਂ ਦੇ ਸਮੇਂ ਦਾ ਇੱਕ ਬਿਲਡਿੰਗ ਪਈ ਹੈ ਉੱਥੇ, ਜਿਹੜੀ ਕਿ ਆਪਣੇ ਆਪ ਨੂੰ ਦੱਸਦੀ ਆ ਵੀ ਮੈਂ ਹੈਗੀ ਸੀ ਲੋਕੋ, ਮੈਂ ਵੀ ਦੁਨੀਆ 'ਤੇ ਕਦੀ ਵਿਚਰਦੀ ਹੁੰਦੀ ਸੀ, ਪਰ ਅੱਜ ਨਹੀਂ ਆ। ਇਸ ਲਈ ਭਰਾਓ, ਮੈਂ ਤਾਂ ਇਹੋ ਕਹੂੰਗਾ ਵੀ ਮੁੱਛਾਂ ਦਾ ਮਾਣ ਕੋਈ ਨਹੀਂ ਜੇ। ਵੱਟ ਦੇਣੇ ਆ ਦਓ, ਜਿੰਨੇ ਮਰਜ਼ੀ ਦਓ। ਆ ਮੈਂ ਵੀ ਇਹ ਵੱਟ ਭਾਵੇਂ ਦਈ ਜਾਣ ਡਿਆ ਵਾਂ, ਪਰ ਇਹ ਝੂਠੇ ਆ। ਆਪਣੇ ਧਰਮ ਦੇ ਆਧਾਰ 'ਤੇ ਵੱਟ ਦਓ ਵੀ ਅਸੀਂ ਜਿੱਦਾਂ ਸਿੱਖ ਆ ਜਾਂ ਅਸੀਂ ਇਨਸਾਨ ਆ, ਉਹਦੇ ਆਧਾਰ 'ਤੇ ਤੁਸੀਂ ਵੱਟ ਦੇ ਸਕਦੇ ਜੇ। ਪਰ ਤੁਸੀਂ ਇੱਦਾਂ ਵੱਟ ਕਦੀ ਨਾ ਦਓ ਵੀ ਮੇਰੇ ਕੋਲ ਗੱਡੀ ਵੱਡੀ ਆ, ਮੇਰੇ ਕੋਲ ਮੋਟਰਸਾਈਕਲ ਵੱਡਾ ਵਾ, ਮੇਰੀ ਜਾਇਦਾਦ ਜ਼ਿਆਦਾ ਵਾ, ਇਸ ਆਧਾਰ 'ਤੇ ਵੱਟ ਨਾ ਦਓ। ਉੱਦਾਂ ਵੱਟ ਜਿੰਨੀ ਮਰਜ਼ੀ ਦਓ, ਪਰ ਮਾਣ ਕਰੋ ਆਪਣੇ ਰੱਬ 'ਤੇ। ਰੱਬ 'ਤੇ ਮਾਣ ਕਰਕੇ ਫਿਰ ਵੱਟ ਦਓ, ਆਪਣੇ ਆਪ 'ਤੇ ਮਾਣ ਕਰਕੇ ਕਦੀ ਵੱਟ ਨਾ ਦਿਓ। ਉਹ ਜਿਹੜਾ ਵੱਟ ਹੈ, ਫਿਰ ਰੱਬ ਐਸੇ ਰੱਬ ਵੱਟ ਟੇਢੇ ਕਰਦਾ ਵਾ ਵੀ ਗੁੰਝਲਾਂ ਬਣ ਜਾਂਦੀਆਂ, ਗੁੰਝਲਾਂ। ਚਲੋ ਠੀਕ ਆ ਜੀ, ਮੇਰੀ ਵੀਡੀਓ ਇੱਥੇ ਸਮਾਪਤ ਆ ਤੇ ਹੋਰ ਕਿਸੇ ਨਵੀਂ ਵੀਡੀਓ 'ਚ ਤੁਹਾਨੂੰ ਨਵੇਂ ਥਾਂ 'ਤੇ ਮੈਂ ਲੈ ਕੇ ਜਾਊਂਗਾ ਤੇ ਫਿਰ ਉੱਥੋਂ ਹੀ ਆਪਾਂ ਕੋਈ ਇਤਿਹਾਸਕ ਦੇ ਜਿਹੜੇ ਪੰਨੇ ਆ ਬੀਤ ਚੁੱਕੇ, ਉਹ ਛੇੜਾਂਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੁਣ ਆਹ ਵੇਖ ਲਓ, ਇੱਕ ਹੀ ਗੱਡੀ ਆਉਂਦੀ ਆ, ਅੰਮ੍ਰਿਤਸਰ ਡੇਰਾ ਬਾਬਾ ਨਾਨਕ। ਟਾਈਮ ਵੀ ਲਿਖੇ ਆ 5:50, 6:05, ਨਾਲ ਕਿਰਾਏ ਲਿਖੇ ਆ। ਰਤੜ ਛੱਤਰ ਜਿਹਦੀ ਮੈਂ ਗੱਲ ਵੀਡੀਓ 'ਚ ਇਹ ਕੀਤੀ ਸੀ ਵੀ ਮੁਗਲਾਂ ਦਾ ਇਤਿਹਾਸ, ਬਿਲਡਿੰਗਾਂ ਹੈਗੀਆਂ। ਰਾਮਦਾਸ, ਹਰਦੋਰਵਾਲ, ਫਤਿਹਗੜ੍ਹ ਚੂੜੀਆਂ, ਕੋਟਲਾ ਗੁੱਜਰਾਂ, ਮਜੀਠਾ, ਵੇਰਕਾ ਜੰਕਸ਼ਨ, ਅੰਮ੍ਰਿਤਸਰ, ਨਈ ਦਿੱਲੀ। ਹੋਰ ਪੁਰਾਣਾ ਕੋਈ ਬੋਰਡ ਨਹੀਂ ਆ ਜਾਂ ਪੁੱਟੇ ਗਏ ਆ ਟਾਈਮ ਦੇ ਨਾਲ। ਸੋ ਇਹ ਆ ਜੀ ਸਾਡੀ ਵੀਡੀਓ। ਇਹਨਾਂ ਦੇ ਸਰਕਾਰੀ ਬਿਲਡਿੰਗਾਂ ਵੀ ਛੱਡੀਆਂ।
ਬਿਮਾਰ ਦੇਸ਼। ਚਲੋ, ਤੁਹਾਨੂੰ ਵੀ ਦਿਲੋਂ ਮੇਰਾ ਸੀਸ ਝੁਕਦਾ ਵਾ ਜੀ। ਇਹ ਬਿਲਡਿੰਗ ਜਿਹੜੀ ਪੁਰਾਣੀ ਏ, ਕਿੰਨੀ ਤਗੜੀ ਆਰਕੀਟੈਕਚਰ ਸਟਰਕਚਰਾਂ ਪੇਸ਼ ਕੀਤੀਆਂ ਹੁੰਦੀਆਂ ਸੀ।